ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਸੰਗਤ ਨੂੰ ਜ਼ਰੂਰੀ ਬੇਨਤੀਆਂ ਵਾ ਹਲਕਾ ਤਰਨਤਾਰਨ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਇਸ ਟਾਈਮ ਭਾਈ ਮਰਦੀਪ ਸਿੰਘ ਅਕਾਲੀ ਦਲ ਵਾਰਿਸ ਪੰਜਾਬ ਭਾਈ ਅਮਰਤਪਾਲ ਸਿੰਘ ਖਾਲਸਾ ਦੀ ਸਮੁੱਚੀ ਟੀਮ ਇਹ ਚੋਣ ਪ੍ਰਚਾਰ ਕਰ ਰਹੀ ਆ ਇਹ ਚੋਣ ਪ੍ਰਚਾਰ ਇੰਨਾ ਕੁ ਵਧੀਆ ਚੱਲ ਰਿਹਾ ਵਾ ਤੇ ਪਿੰਡਾਂ ਦੇ ਵਿੱਚੋਂ ਇੰਨਾ ਵੱਡਾ ਹੰਗਾਰਾ ਮਿਲ ਰਿਹਾ ਲੋਕ ਕਹਿ ਰਿਹਾ ਵੀ ਅਸੀਂ ਇਹਨਾਂ ਦਾ ਸਫਾਇਆ ਕਰ ਦਿਆਂਗੇ ਇਨਾਂ ਦਾ ਝਾੜੂ ਵਾਲਿਆਂ ਦਾ ਤਖਤਾ ਪਲਟ ਕੇ ਰੱਖ ਦਵਾਂਗੇ ਪਰ ਦੂਸਰੇ ਪਾਸੇ ਜਿਹੜੀ ਸਰਕਾਰ ਹੈ ਤੇ ਇਹਨਾਂ ਦਾ ਪ੍ਰਸ਼ਾਸਨ ਹੈ ਉਹ ਸਾਡੇ ਉੱਪਰ ਝੂਠੇ ਪਰਚੇ ਪਾ ਰਿਆ ਮੈਂ ਹੁਣੇ ਥੋੜੇ ਟਾਈਮ ਪਹਿਲਾਂ ਇੱਕ ਮੈਸੇਜ ਸੰਗਤ ਦੇ ਨਾਲ ਸ਼ੇਅਰ ਕੀਤਾ ਉਹ ਮੈਸੇਜ ਦੇ ਵਿੱਚ ਲਿਖਿਆ ਮੇਰੇ ਉੱਪਰ ਤੇ ਭਾਈ ਰਜਿੰਦਰ ਸਿੰਘ ਤਲਵੰਡੀ ਦੇ ਉੱਪਰ ਝੂਠਾ ਪਰਚਾ ਮੌਜੂਦਾ ਗੰਦੀ ਸਰਕਾਰ ਵੱਲੋਂ ਪਾਇਆ ਗਿਆ ਅਸੀਂ ਪਰਚਿਆਂ ਤੋਂ ਡਰਨ ਵਾਲੇ ਨਹੀਂ ਜਿੱਥੇ ਅਸੀਂ ਪ੍ਰਚਾਰ ਅੱਗੇ 80% ਕਰ ਰਹੇ ਅਸਾਂ ਹੁਣ ਪੂਰਾ 100% ਜੋਰ ਲਾ ਕੇ ਆਮ ਆਦਮੀ ਪਾਰਟੀ ਦੀਆਂ ਜੜਾ ਪੁੱਟ ਕੇ ਰੱਖ ਦਿਆਂਗੇ ਮਾਦੇ ਦੇ ਵਿੱਚੋਂ ਇਹ ਵੀ ਯਾਦ ਰੱਖਣਗੇ ਮਜਾਹਲ ਹੁੰਦੇ ਕੌਣ ਹੈ ਪਰਚਾ ਇਸ ਕਰਕੇ ਪਾਇਆ ਗਿਆ ਵਾ ਵੀ ਭਾਈ ਚਮਕੌਰ ਸਿੰਘ ਅਜਿੰਦਰ ਸਿੰਘ ਤਲਵੰਡੀ ਚੋਪ ਕਰਕੇ ਘਰ ਦੇ ਵਿੱਚ ਬਹਿ ਜਾਣ ਤੇ ਜਿਹੜਾ ਪ੍ਰਚਾਰ ਹੈ ਉਹ ਰੁਕ ਜਾਵੇ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦਾ ਇਹ ਗੱਲ ਇਹ ਪ੍ਰਚਾਰ ਰੁਕੇਗਾ ਨਹੀਂ ਇਹ ਪ੍ਰਚਾਰ ਹੋਰ ਤੇਜ਼ ਕਰਾਂਗੇ ਇਸ ਮੁਹਿੰਮ ਨੂੰ ਹੋਰ ਵੱਡੀ ਕਰਾਂਗੇ ਜੇਕਰ ਕਿਸੇ ਦੇ ਮਨ ਦੇ ਵਿੱਚ ਇਹ ਆ ਵੀ ਅਸੀਂ ਇਹਨਾਂ ਨੂੰ ਜੇਲ੍ਹ ਭੇਜ ਕੇ ਪਰਚਾ ਕੱਟ ਕੇ ਇਹਨਾਂ ਦੀ ਆਵਾਜ਼ ਬੰਦ ਕਰ ਦਵਾਂਗੇ ਇਹ ਆਵਾਜ਼ ਬੰਦ ਨਹੀਂ ਹੋਣੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਵਾਜ਼ ਬੰਦ ਕਰਨ ਦਾ ਯਤਨ ਕੀਤਾ ਸੀ ਬਾਬਰ ਨੇ ਪਰ ਉਹ ਆਵਾਜ਼ ਤਾਂ ਵੀ ਬੰਦ ਨਹੀਂ ਹੋਈ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੀ ਆਵਾਜ਼ ਬੰਦ ਕਰਨ ਦਾ ਯਤਨ ਕੀਤਾ ਸੀ ਔਰੰਗਜ਼ੇਬ ਨੇ ਆਵਾਜ਼ ਬੰਦ ਨਹੀਂ ਹੋਈ ਇਹ ਆਵਾਜ਼ ਕਲਗੀ ਧਰ ਦੇ ਪੁੱਤਾਂ ਦੀ ਆਵਾਜ਼ ਹੈ ਹਾਕਮੋ ਜਰਵਾਨਿਓ ਤੁਸੀਂ ਇੰਨੇ ਹੰਕਾਰ ਦੇ ਵਿੱਚ ਆ ਗਏ ਇੰਨੇ ਗਿਰ ਚੁੱਕੇ ਹੋ ਤੁਸੀਂ ਸਾਡੀ ਆਵਾਜ਼ ਬੰਦ ਕਰ ਰਹੇ ਹੋ ਪਰ ਸਾਡੀ ਆਵਾਜ਼ ਬੰਦ ਨਹੀਂ ਹੋਣੀ ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਹੋ ਤੁਸੀਂ ਕਹਿੰਦੇ ਅਸੀਂ ਲੋਕਤੰਤਰ ਦੇ ਅਸੀਂ ਸਰਦਾਰ ਕਹਿੰਦੇ ਭਗਤ ਸਿੰਘ ਦੇ ਵਾਰਿਸਾਂ ਤੁਸੀਂ ਸਰਦਾਰ ਭਗਤ ਸਿੰਘ ਦੀ ਪੱਗ ਵੀ ਰੋਲ ਕੇ ਰੱਖ ਦਿੱਤੀ ਹੈ ਹਾਕਮੋ ਕਿਹੜੇ ਪਾਸੇ ਤੁਰ ਪੇ ਤੁਸੀਂ ਅੱਜ ਤੁਹਾਨੂੰ ਕੋਈ ਨਹੀਂ ਲੱਭਾ ਸਾਡੇ ਉੱਪਰ ਪਾਉਣ ਵਾਸਤੇ ਝੂਠਾ ਪਰਚਾ ਪਾ ਤਿਆ ਪਰਚਾ ਕਾਹਦਾ ਪਾਇਆ ਵੀ ਇੱਕ ਪੱਤਰਕਾਰ ਹੈ ਤੇ ਪੱਤਰਕਾਰ ਨੂੰ ਅਸੀਂ ਧਮਕਾਇਆ ਮੈਂ ਕਹਿੰਨਾ ਵੀ ਪ੍ਰਸ਼ਾਸਨ ਨੂੰ ਅਸੀਂ ਵਾਅਦੇ ਨਾਲ ਕਹਿੰਨੇ ਆ ਪ੍ਰਸ਼ਾਸਨ ਸਾਬਤ ਕਰ ਦੇ ਵੀ ਅਸੀਂ ਉਹਨੂੰ ਰਸਤੇ ਦੇ ਵਿੱਚ ਕਿਤੇ ਰੋਕਿਆ ਹੋਵੇ ਪ੍ਰਸ਼ਾਸਨ ਸਾਬਤ ਕਰ ਦੇ ਵੀ ਕਿਤੇ ਵੀ ਕੁਝ ਵੀ ਕੀਤਾ ਹੋਵੇ ਹਾਲਾਂਕਿ ਕੋਈ ਗੱਲਬਾਤ ਨਹੀਂ ਹੋਈ ਝੂਠਾ ਪਰਚਾ ਪਾਉਣ ਤੁਰਪੇ ਮੈਂ ਕਹਿੰਦਾ ਇੱਕ ਛੱਡ ਕੇ ਪੰਜ ਪਾਓ 10 ਪਰਚੇ ਪਾਓ ਪਰ ਤੁਸੀਂ ਸਾਡੀ ਆਵਾਜ਼ ਨੂੰ ਰੋਕ ਨਹੀਂ ਸਕਦੇ ਸਰਕਾਰ ਇੰਨੀ ਡਰ ਚੁੱਕੀ ਆਂ ਗਿਰ ਚੁੱਕੀ ਆਂ ਪਿੰਡੋ ਪਿੰਡ ਲੋਕ ਕਹਿ ਰਿਹਾ ਵੀ ਇਹਨਾਂ ਦੀਆਂ ਜੜਾਂ ਪੁੱਟ ਦੇਣੀਆਂ ਇਹਨਾਂ ਨੂੰ ਹਲਾ ਕੇ ਰੱਖ ਦੇਵਾਂਗੇ ਤਾਂ ਕਰਕੇ ਸਰਕਾਰ ਡਰੀ ਹੋਈ ਆ ਅਸੀਂ ਅੱਜ ਦੋ ਪਿੰਡਾਂ ਦੇ ਵਿੱਚ ਦੋਵੇਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਕੀਤਾ ਜਿਸ ਵੀ ਘਰ ਦੇ ਵਿੱਚ ਗਏ ਆ ਉਹ ਕਹਿੰਦੇ ੱੱਕੇ ਦੇ ਨਾਲ ਸਾਡੇ ਘਰਾਂ ਦੇ ਵਿੱਚ ਨਾ ਝੰਡੇ ਜਰੂਰ ਲਾਏ ਆ ਪੋਸਟਰ ਲਾਏ ਆ ਪਰ ਵੋਟਾਂ ਭਾਈ ਮਨਦੀਪ ਸਿੰਘ ਨੂੰ ਪਾਉਣੀਆਂ ਵੋਟਾਂ ਭਾਈ ਅਮਰਤਪਾਲ ਸਿੰਘ ਨੂੰ ਪਾਉਣੀਆਂ ਇਸ ਗੱਲ ਤੋਂ ਡਰ ਗਏ ਆ ਹਾਕਮ ਅਸੀਂ ਜਿੰਨੇ ਵੀ ਪਿੰਡਾਂ ਦੇ ਵਿੱਚ ਜਾ ਰਹੇ ਆ ਪਿੰਡਾਂ ਦੇ ਪਿੰਡ ਭਾਈ ਮਨਦੀਪ ਸਿੰਘ ਵੱਲ ਖੜ ਰਹੇ ਆ ਪਿੰਡਾਂ ਦੇ ਪਿੰਡ ਕਹਿ ਰਿਹਾ ਵੀ ਭਾਈ ਮਨਦੀਪ ਸਿੰਘ ਦੇ ਨਾਲ ਖੜੇ ਆ ਅੱਜ ਤੁਸੀਂ ਝੂਠਾ ਪਰਚਾ ਪਾ ਕੇ ਸਾਡੀ ਆਵਾਜ਼ ਨਹੀਂ ਬੰਦ ਕਰ ਸਕਦੇ بڑے ਜਕਰੀਆ ਖਾਂ ਆਏ بڑے ਮੀਰ ਮੰਨੂ ਆਏ ਇੰਦਰਾ ਗਾਂਧੀ ਪਾਪਣ ਆਈ ਤੁਸੀਂ ਵੀ ਅੱਜ ਦੇ ਹਾਕਮ ਬਿਆੰਤੇ 부ਚੜ ਦੇ ਰਾਹ ਤੇ ਤੁਰ ਪੇ ਬਿਆੰਤੇ 부ਚੜ ਦੇ ਰਾਹ ਤੇ ਤੁਰ ਕੇ ਤੁਸੀਂ ਸਾਡੀ ਆਵਾਜ਼ ਨਹੀਂ ਬੰਦ ਕਰ ਸਕਦੇ ਅਸੀਂ ਭਾਈ ਜਿੰਦੇ ਭਾਈ ਸੁਖੇ ਦੇ ਵਾਰਿਸਾਂ ਭਾਈ ਬਿਆੰਤ ਸਿੰਘ ਭਾਈ ਸਤਵੰਤ ਸਿੰਘ ਦੇ ਵਾਰਿਸਾਂ ਅਸੀਂ ਯੋਧਿਆਂ ਦੇ ਵਾਰਿਸਾਂ ਤੁਸੀਂ ਸਾਡੀ ਆਵਾਜ਼ ਨੂੰ ਬੰਦ ਨਹੀਂ ਕਰ ਸਕਦੇ ਇਹ ਮਝੈਲਾਂ ਦੀ ਜੰਗ ਹੈ ਇਸੇ ਥਾਂ ਤੇ ਮਾਝੇ ਦੀ ਧਰਤੀ ਤੇ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਜਿਨ੍ਹਾਂ ਨੇ ਸਿੱਖ ਰਾਜ ਦੀ ਆਵਾਜ਼ ਬੁਲੰਦ ਕੀਤੀ ਸੀ ਜਿਨ੍ਹਾਂ ਨੇ ਟੈਗਸ ਲਾਇਆ ਸੀ ਜਿਨ੍ਹਾਂ ਨੇ ਕਿਹਾ ਸੀ ਹਾਕਮੋ ਤੁਸੀਂ ਕਿਹਾ ਸਿੱਖ ਖਤਮ ਕਰ ਦਿੱਤੇ ਪਰ ਸਿੱਖ ਕਦੇ ਖਤਮ ਨਹੀਂ ਹੁੰਦੇ ਕੀ ਇਹਨਾਂ ਪਰਚੀਆਂ ਦੇ ਨਾਲ ਝੂਠੀਆਂ ਤੋਂਮਤਾਂ ਦੇ ਨਾਲ ਝੂਠੀਆਂ ਪਰਚਾਂ ਦੇ ਨਾਲ ਸਾਡੀ ਆਵਾਜ਼ ਤੁਸੀਂ ਨਹੀਂ ਰੋਕ ਸਕਦੇ ਇਸ ਮੁਹਿੰਮ ਨੂੰ ਹੋਰ ਤਕੜੀ ਕਰਾਂਗੇ ਮੈਂ ਜਿੰਨੇ ਵੀ ਆਪਣੀ ਅਕਾਲੀ ਦਲਵਾਰਸ ਪੰਜਾਬ ਪਾਰਟੀ ਦੇ ਜਿੰਨੇ ਵੀ ਸਾਡੇ ਵਰਕਰ ਆ ਜਿੰਨੇ ਵੀ ਸੇਵਾਦਾਰ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਪਹਿਲਾਂ ਤੁਸੀਂ ਪ੍ਰਚਾਰ ਕਰ ਰਹੇ ਹੋ ਬੜਾ ਰੱਜ ਕੇ ਪ੍ਰਚਾਰ ਕਰ ਰਹੇ ਹੋ ਉਹਨਾਂ ਨੂੰ ਹੋਰ ਬੇਨਤੀ ਕਰਦਾ ਮੁਹਿੰਮ ਨੂੰ ਹੋਰ ਤਕੜੀ ਕਰ ਦਿਓ ਪਿੰਡੋ ਪਿੰਡ ਜਾ ਕੇ ਦੱਸੋ ਇਹਨਾਂ ਝੂਠੀਆਂ ਬਾਰੇ ਇਹਨਾਂ ਗਦਾਰਾਂ ਬਾਰੇ ਇਹਨਾ ਦਿੱਲੀ ਦੇ ਯਾਰਾਂ ਬਾਰੇ ਜਿਹੜੇ ਦਿੱਲੀ ਤੋਂ ਚੱਲਦੇ ਆ ਕੇਦਰੀyal ਜਿਨ੍ਹਾਂ ਨੂੰ ਚਲਾਉਂਦਾ ਦੱਸੋ ਵੀ ਇਹਨਾਂ ਦੀਆਂ ਜੜਾਂ ਪੁੱਟ ਕੇ ਰੱਖ ਦਿਓ ਪਿੰਡ-ਪਿੰਡ ਦੇ ਵਿੱਚੋਂ ਲੋਕਾਂ ਨੂੰ ਸਨੇਹਾ ਦਿਓ ਗੁਰੂ ਦਾ ਸਨੇਹਾ ਦਿਓ ਵੀ ਸੱਚ ਦੇ ਨਾਲ ਖੜਨਾ ਇਨਸਾਫ਼ ਦੇ ਨਾਲ ਖੜਨਾ ਕੌਮ ਦੇ ਨਾਲ ਖੜਨਾ ਪੰਥ ਦੇ ਨਾਲ ਖੜਨਾ ਇਹਨਾਂ ਗਦਾਰਾਂ ਨੂੰ ਪੰਜਾਬ ਦੇ ਵਿੱਚੋਂ ਭਜਾ ਦਿਓ ਪਿੰਡ-ਪਿੰਡ ਜਾ ਕੇ ਨੌਜਵਾਨਾਂ ਨੂੰ ਸਨੇਹਾ ਦੇ ਦਿਓ ਸਾਨੂੰ ਪ੍ਰਵਾਹ ਨਹੀਂ ਹੈ ਇੱਕ ਪਰਚਾ ਛੱਡੋ 10 ਪਾ ਲੈਣਾ 10 ਛੱਡੋ 20 ਪਾ ਲੈਣਾ ਜੇਕਰ ਪਰਚੀਆਂ ਤੋਂ ਡਰਦੇ ਮਾਰੇ ਘਰੇ ਬਹਿਣਾ ਹੁੰਦਾ ਤੇ ਅਸੀਂ 2-3 ਸਾਲ ਪਹਿਲਾਂ ਬਹਿ ਜਾਂਦੇ ਪਰ ਅਸੀਂ ਪਰਚੀਆਂ ਤੋਂ ਡਰਨ ਵਾਲੇ ਨਹੀਂ ਆ ਨਾ ਹਾਕਮੋਂ ਤੁਹਾਡੇ ਕੋਲੋਂ ਡਰਨ ਵਾਲੇ ਆ ਤੇ ਜਿਹੜੇ ਪ੍ਰਸ਼ਾਸਨ ਨੇ ਇਹ ਪਰਚਾ ਪਾਇਆ ਘੱਟੋ ਘੱਟ ਸੋਚ ਲੋ ਅੱਜ ਭਗਵੰਤ ਮਾਨ ਦਾ ਰਾਜ ਆ ਤੇ ਕੱਲ ਨੂੰ ਕਿਸੇ ਹੋਰ ਦਾ ਵੀ ਆਉਣਾ ਵਾ ਭਗਵੰਤ ਮਾਨ ਦਾ ਰਾਜ ਸਦਾ ਨਹੀਂ ਰਹਿਣਾ ਕੱਲ ਨੂੰ ਹੋਰ ਵੀ ਕਿਸੇ ਦਾ ਰਾਜ ਆਊਗਾ ਤੇ ਮੈਂ ਬੇਨਤੀ ਕਰਦਾ ਰਾਜ ਸਦਾ ਨਹੀਂ ਰਹਿੰਦੇ ਹੁੰਦੇ ਸਮਾ ਪੈ ਕੇ ਰਾਜ ਮਿੱਟੀ ਦੇ ਵਿੱਚ ਮਿਲ ਜਾਂਦੀ ਆ ਸਮਾ ਪੈ ਕੇ ਰਾਜ ਖਤਮ ਹੋ ਜਾਂਦੇ ਆ ਤੇ ਰਾਜ ਤੁਹਾਡਾ ਵੀ ਖਤਮ ਹੋਣਾ ਵਾ ਇਸ ਕਰਕੇ ਇੰਨੇ ਹੰਕਾਰੇ ਨਾ ਜਾਓ ਵੀ ਬਾਅਦ ਦੇ ਵਿੱਚ ਤੁਹਾਨੂੰ ਪੁੱਛਣ ਵਾਲਾ ਕੋਈ ਨਾ ਹੋਵੇ ਫਿਰ ਬਾਅਦ ਦੇ ਵਿੱਚ ਤੁਸੀਂ ਡਰੋ ਜਿੰਨਾ ਤੁਸੀਂ ਧੱਕੇਸ਼ਾਹੀ ਸਾਡੇ ਨੌਜਵਾਨਾਂ ਦੇ ਖਿਲਾਫ ਕਰਨੇ ਹੋ ਪਰਚੇ ਪਾ ਰਹੇ ਹੋ ਅਸੀਂ ਧੱਕੇਸ਼ਾਹੀ ਦੇ ਖਿਲਾਫ ਖੜੇ ਆ ਅਸੀਂ ਸੰਗਤ ਦੇ ਨਾਮ ਵਾਦਾ ਕਰਦੇ ਆ ਵੀ ਤੁਹਾਨੂੰ ਵਾਣੇ-ਵਾਣ ਨਾ ਭਜਾਇਆ ਅਸੀਂ ਤੁਹਾਨੂੰ ਮੂੰਹ ਤੋੜਵਾ ਜਵਾਬ ਨਾ ਦਿੱਤਾ ਤੇ ਸਾਨੂੰ ਵੀ ਕਲਗੀ ਤਰਪਤਾ ਦੇ ਸਿੰਘ ਨਾ ਕਿਓ ਅਸੀਂ ਵੀ ਕਲਗੀ ਤਰਪਤਾ ਦੇ ਸਿੰਘ ਆ ਅਸਲੀ ਅਕਾਲੀਆਂ ਹਮ ਹੈ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਆਰਾ ਅਸੀਂ ਉਸ ਪੰਥ ਦੇ ਵਾਰਸਾਂ ਜਿਹੜਾ ਪੰਥ ਨੇ ਵੱਡਾ ਕੱਲੂਕਾਰਾ ਵੇਖਿਆ ਛੋਟਾ ਕੱਲੂਕਾਰਾ ਵੇਖਿਆ ਜੂਨ 84 ਵਾਲਾ ਕੱਲੂਕਾਰਾ ਵੇਖਿਆ ਇਹ ਸ਼ਹਾਦਤਾਂ ਵਾਲੀ ਪਾਰਟੀ ਆ ਇਹ ਸੂਰਮਿਆਂ ਨੂੰ ਪਾਰ ਪਿਆਰ ਕਰਨ ਵਾਲੀ ਪਾਰਟੀ ਆ ਅਸੀਂ ਭਾਈ ਜਸਵੰਤ ਸਿੰਘ ਖਾਲੜੇ ਦੇ ਵਾਰਸਾਂ ਯੋਧਿਆਂ ਦੇ ਵਾਰਸਾਂ ਸਾਨੂੰ ਦੀਪ ਸਿੱਧੂ ਨੇ ਇਸ ਲੈਣ ਤੇ ਤੋਰਿਆ ਹੋਇਆ ਭਾਈ ਅਮਰਤਪਾਲ ਸਿੰਘ ਸਾਡਾ ਸੂਰਮਾ ਭਾਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਪਰ ਉਹਦੀ ਆਵਾਜ਼ ਅਸੀਂ ਰੁਕਣ ਨਹੀਂ ਦਵਾਂਗੇ ਅਸੀਂ ਲੋਕਾਂ ਨੂੰ ਦੱਸਾਂਗੇ ਵੀ ਬਿਆੰਤੇ ਬੁੱੱਜੜ ਜਿਹੜੇ ਟੂ ਪੈਦਾ ਹੋਏ ਆ ਇਹਨਾਂ ਦੀਆਂ ਜੜਾਂ ਪੁੱਟਦੇ ਹੋ ਜਿੰਨਾ ਚਿਰ ਤੁਹਾਡੀ ਜੜ ਪੰਜਾਬ ਦੇ ਵਿੱਚੋਂ ਅਸੀਂ ਪੁੱਟ ਨਹੀਂ ਦਿੰਦੇ ਅਸੀਂ ਟੇਕੇ ਨਹੀਂ ਬਹਾਂਗੇ ਭਾਵੇਂ 100 ਪਰਚਾ ਪਾਓ ਪਰ ਜਿੰਨਾ ਚਿਰ ਹਾਕਮੋਂ ਤੁਹਾਡੀ ਜੜ ਨਹੀਂ ਅਸੀਂ ਪੁੱਟ ਦਿੰਦੇ ਅਸੀਂ ਟੇਕੇ ਬੈਠਣ ਵਾਲੇ ਨਹੀਂ 2027 ਦੇ ਵਿੱਚ ਦਿੱਲੀ ਨੂੰ ਵਾਣੀ ਵਾਣ ਨਾ ਭਜਾਇਆ ਤੇ ਕਲਗੀਧਰਪਤਾ ਦੇ ਸਿੰਘ ਨਾ ਕਿਉ ਭਜਾਵਾਂਗੇ ਤੁਹਾਡੀ ਜੜ ਪੁੱਟ ਕੇ ਰੱਖ ਦਵਾਂਗੇ ਤੁਹਾਡੀਆਂ ਜਵਾਨ ਤਾਂ ਜ਼ਬਤ ਕਰਕੇ ਰੱਖ ਦਵਾਂਗੇ ਅਸੀਂ ਕਲਗੀਧਰਪਤਾ ਦੇ ਸਿੰਘ ਐਵੇਂ ਨਾ ਜਾਣਿਓ ਗੁਰੂ ਦਾ ਥਾਪੜਾ ਲੈ ਕੇ ਚੱਲੇ ਆਂ ਗੁਰੂ ਦਾ ਸ੍ਰੀ ਸੇਪਾਇਆ ਅਮਰ ਧਾਰੀ ਆਂ ਪਰ ਅਸੀਂ ਇਹਨਾਂ ਝੂਠੀਆਂ ਪਰਚੀਆਂ ਤੋਂ ਝੂਠੀਆਂ ਤੋਮਤਾਂ ਤੋਂ ਡਰਨ ਵਾਲੇ ਨਹੀਂ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ